ਕਿਉਂ ਮੈਂ ਤੇ ਭਾਜੀ ਨੇ ਤੇ ਬਾਹਰ ਹੀ ਬਹਿਣਾ ਵਾ, ਅਸੀਂ ਤੇ ਅੰਦਰ ਜਾ ਨਹੀਂ ਸਕਦੇ।
ਆਹੋ।
ਤੇ ਤੁਸੀਂ ਇਹ ਆ ਵੀ ਜਾ ਸਕਦੀਆਂ ਜੇ, ਤੁਸੀਂ ਅੰਦਰ ਜਾ ਕੇ ਤੇ ਫੋਨ ਦਾ ਜ਼ਰੂਰ ਉੱਥੇ ਵੇਖਣਾ ਵਾ ਵੀ ਕਿੱਥੇ ਪਿਆ ਤੇ ਆਪਣੇ ਹੱਥਾਂ 'ਚ ਕਰਨਾ ਉਹਨੂੰ।
ਲਿਆ ਹੀ ਗਏ।
ਮੈਂ ਨਹੀਂ ਕਿਸੇ ਗੱਲ 'ਚ ਆਉਂਦਾ। ਮੈਂ ਤਾਂ ਤੈਨੂੰ ਹੀ ਕਿਹਾ ਸੀਗਾ ਵੀ ਤੂੰ ਇਹਨਾਂ ਦੀ ਗੱਲ 'ਚ ਹੀ ਨਾ ਆ। ਤੂੰ ਕਹਿੰਦੀ ਮੈਂ ਜਾਣਾ ਵਾ, ਉੱਥੇ ਰਹਿਣਾ ਵਾ।
ਪਰ ਲਵਲੀ, ਇੱਕ ਗੱਲ ਹੋਰ ਵੀ ਹੈਗੀ ਆ, ਜੇ ਉਹਨਾਂ ਹੱਦਾਂ ਟੱਪੀਆਂ ਨਾ, ਫੇਰ ਮੇਰੇ ਕੋਲ ਚੁੱਪ ਨਹੀਂ ਹੋ ਰਿਹਾ ਜਾਣਾ, ਜੇ ਉਹਨਾਂ ਸੰਦੀਪ ਬਾਰੇ ਕੋਈ ਗੱਲ ਕੀਤੀ ਤੇ। ਲੱਲਾ, ਜਿਹਦਾ ਡਰ ਹੀ ਨਾ ਉਹ ਕੰਮ ਹੋਇਆ, ਆ ਗਿਆ ਜੇ ਉਹ ਵੀ। ਪੁੱਤ, ਅੰਦਰ ਹੀ ਚਲ ਜਾਂਦਾ ਤੂੰ।
ਨਹੀਂ, ਇੱਥੇ ਠੀਕ ਆ। ਆਏ ਨਹੀਂ ਪ੍ਰਾਹੁਣੇ ਜੀ?
ਨਹੀਂ, ਆਉਂਦੇ ਆ ਜੀ।
ਉਹ ਇੱਥੇ ਠੀਕ ਆ, ਬੰਦਾ ਗੱਲਬਾਤ ਕਰ ਲੈਂਦਾ ਪ੍ਰਾਹੁਣੇ ਨਾਲ। ਛੁੱਟੀ ਸਾਰੀ ਕੱਟ ਕੇ ਜਾਣਾ ਵਾ? ਮੈਂ ਤਾਂ ਕਹਿਣ ਡਿਆ ਸੀ ਤੂੰ ਚੱਲ ਜਾ।
ਉਹ ਨਹੀਂ ਨਹੀਂ ਭਾਜੀ, ਛੁੱਟੀ ਕੱਟ ਕੇ ਜਾਊਂਗਾ ਹੁਣ।
ਉਹ ਭੋਲਿਆ ਪੰਛੀ ਆ, ਇਹਨਾਂ ਦੀ ਜਾਨ ਕਸੂਲੀ ਟੰਗੀ ਆ। ਚੱਲ ਜਾ, ਬਾਜੇਗਾ।